ਕੋਟੇ 'ਚ ਨਾ ਵਿਦਿਆਰਥੀਆਂ ਦੀ ਖੁਦਕੁਸ਼ੀ ਦਾ ਰੁਝਾਨ ਜਿਹਾ ਇੰਨਾ ਵਧਿਆ ਪਿਆ ਨਾ, ਥੋੜ੍ਹੇ ਦਿਨਾਂ 'ਚ ਇੱਕ ਅੱਧੀ ਖਬਰ ਆ ਜਾਂਦੀ ਹੈ ਵੀ ਛੋਟੀ ਛੋਟੀ ਉਮਰ ਦੇ ਬੱਚੇ ਨਾ ਖੁਦਕੁਸ਼ੀ ਕਰੀ ਜਾਣ ਡਏ ਨੇ। ਇਹਦੇ ਵਿੱਚ ਕੁਛ ਹੱਦ ਤੱਕ ਜ਼ਿੰਮੇਵਾਰ ਅਸੀਂ ਵੀ ਹਾਂ। ਹੁਣ ਮੈਨੂੰ ਲੋਕਾਂ ਨੇ ਕਮੈਂਟਾਂ 'ਚ ਇਹ ਵੀ ਕਹਿਣਾ ਵੀ ਕੋਟੇ ਵਾਲੀ ਪੜ੍ਹਾਈ ਦਾ ਤੈਨੂੰ ਕੀ ਪਤਾ। ਕੰਮ ਕਰਨ ਦੇ ਨਾ, ਪੜ੍ਹਾਈ ਕਰਨ ਦੇ ਕੁਛ ਫਾਰਮੂਲੇ ਹੁੰਦੇ ਨੇ। ਹੁਣ ਹਿਸਾਬ ਦਾ ਫਾਰਮੂਲਾ ਏ, ਰਕਮ ਕੋਈ ਵੀ ਆ ਜੇ, ਫਾਰਮੂਲਾ ਤੇ ਉਹੀ ਲੱਗਣਾ ਏ ਨਾ। ਰਕਮ ਕੋਈ ਵੀ ਆ ਜੇ, ਰਕਮ ਬਦਲ ਸਕਦੀ ਏ, ਰਕਮ ਗਾਈਡ ਵਾਲੀ ਨਾ ਆਊਗੀ, ਕਿਤਾਬ ਵਾਲੀ ਨਾ ਆਊਗੀ, ਫਾਰਮੂਲਾ ਤੇ ਉਹੀ ਹੋਊਗਾ ਨਾ। ਕੰਮ ਵੱਡਾ ਛੋਟਾ ਹੋ ਸਕਦਾ, ਪੜ੍ਹਾਈ ਔਖੀ ਸੌਖੀ ਹੋ ਸਕਦੀ ਏ, ਬਿਜ਼ਨਸ ਅਲੱਗ ਹੋ ਸਕਦਾ ਏ, ਪਰ ਫਾਰਮੂਲਾ ਸਭ ਦੇ ਵਿੱਚ ਉਹੀ ਚੱਲਣਾ ਏ। ਆ ਜਾਓ, ਮੈਂ ਖੇਤੀ ਨਾਲ ਰਿਲੇਟਡ ਹੀ ਇੱਕ ਗੱਲ ਦੱਸਦਾ। ਮੇਰਾ ਨਾ ਪਰਸੋਂ ਕਹਿੰਦਾ ਸੰਡੇ ਨੂੰ ਵੀ ਡੈਡੀ, ਮੈਂ ਖਾਦ ਪਵਾਉਣੀ ਏ। ਹੁਣ ਜੇ ਮੈਂ ਵੀ ਚਾਹੁੰਦਾ ਤੇ ਮੈਂ ਉਹਨੂੰ ਕਹਿ ਸਕਦਾ ਸੀਗਾ, ਜਾ ਤੂੰ ਬਾਹਰ, ਤੈਨੂੰ ਨਹੀਂ ਖਾਦ ਪਾਉਣੀ ਆਉਂਦੀ, ਨਾਲੇ ਤੁਸੀਂ ਪੜ੍ਹੋ, ਖਾਦਾਂ ਖੂਦਾਂ 'ਚ ਨਹੀਂ ਪੈਣਾ। ਨਹੀਂ, ਮੈਂ ਉਹਨੂੰ ਇੰਜ ਨਹੀਂ ਆਖਿਆ। ਮੈਂ ਕਿਹਾ ਚੱਲ ਆ ਜਾ। ਉਹਨੂੰ ਮੈਂ ਖਾਦ ਪਾਉਣੀ ਦੱਸੀ ਵੀ ਇੰਜ ਪਾ, ਉਹਨੂੰ ਟੋਕਿਆ ਨਹੀਂ ਬਾਹਲਾ। ਅਸੀਂ ਜਦੋਂ ਬੱਚਿਆਂ ਤੋਂ ਜ਼ਿਆਦਾ ਪਰਫੈਕਟ ਦੀ ਉਮੀਦ ਰੱਖ ਲੈਂਦੇ ਹਾਂ ਨਾ, ਉਦੋਂ ਜ਼ਿਆਦਾ ਬੱਚੇ ਡਿਪਰੈਸ਼ਨ 'ਚ ਆਉਂਦੇ ਨੇ। ਮੈਂ ਉਹਨੂੰ ਆਖਿਆ ਤੂੰ ਖਾਦ ਪਾ, ਕੋਈ ਗੱਲ ਨਹੀਂ, ਪਹਿਲੀ ਵਾਰੀ ਐਂ ਪੈਂਦੀ ਹੁੰਦੀ ਹੈ, ਤੇ ਉਹਨੇ ਬਹੁਤ ਵਧੀਆ ਪਾਈ। ਤੇ ਦੂਜੀ ਗੱਲ, ਇਹ ਫਾਰਮੂਲਾ ਹਰ ਥਾਂ ਹੀ ਲਾਗੂ ਹੁੰਦਾ ਹੈ। ਜਦੋਂ ਆਪਣੇ ਮਾਂ ਪਿਓ ਨੇ ਆਪਾਂ ਨੂੰ ਕੰਮ ਸਿਖਾਏ, ਸੋਚੋ, ਥੋੜ੍ਹਾ ਠੰਡੇ ਦਿਮਾਗ ਨਾਲ ਸੋਚੋ, ਆਪਾਂ ਨੂੰ ਜਦੋਂ ਆਪਣੇ ਮਾਂ ਪਿਓ ਨੇ ਕੰਮ ਸਿਖਾਏ, ਕੀ ਉਹ ਪੜ੍ਹੇ ਲਿਖੇ ਸੀਗੇ? ਨਹੀਂ ਪੜ੍ਹੇ ਲਿਖੇ ਸੀ ਨਾ, ਘੱਟ ਪੜ੍ਹੇ ਲਿਖੇ ਸੀਗੇ ਜਾਂ ਜਮਾਂ ਨਹੀਂ ਪੜ੍ਹੇ ਲਿਖੇ ਸੀਗੇ, ਪਰ ਉਹਨਾਂ ਨੇ ਸਾਨੂੰ ਐਡੇ ਠੰਡੇ ਤਰੀਕੇ ਨਾਲ ਸਿਖਾਇਆ ਕੰਮ। ਅਸੀਂ ਕੰਮ ਵਿਗਾੜੇ ਵੀ, ਪਰ ਉਹਨਾਂ ਆਖਿਆ ਨਹੀਂ ਕਦੇ। ਬਸ ਸਾਨੂੰ ਇੰਨੀ ਕੁ ਚੀਜ਼ ਸਮਝਣ ਦੀ ਲੋੜ ਹੈ। ਟੈਕਨੀਕਲ ਪੁਆਇੰਟ ਇਹ ਆ ਵੀ ਆਹ ਖਾਲਾ ਏ, ਜੇ ਮੈਂ ਇਹਨੂੰ ਦੇਖੂੰਗਾ ਨਾ ਇੱਥੋਂ ਲੈ ਕੇ ਉਹ ਉੱਥੋਂ ਤੱਕ, ਤੇ ਬੜਾ ਲੰਮਾ ਏ ਖਾਲ। ਵੇਂਹਦਿਆਂ ਹੀ ਮੇਰਾ ਹੌਸਲਾ ਟੁੱਟ ਜੂ, ਐਡਾ ਲੰਮਾ ਖਾਲ ਕੱਢਣਾ ਏ। ਨਹੀਂ, ਇਹਨੂੰ ਪਤਾ ਕਿਵੇਂ ਕੱਢਣਾ ਏ। ਸਭ ਤੋਂ ਪਹਿਲਾਂ ਤੇ ਦਿਮਾਗ 'ਚ ਇਹ ਬਿਠਾਉਣਾ ਵੀ ਥੋੜ੍ਹਾ ਥੋੜ੍ਹਾ ਕਰਕੇ ਕੰਮ ਨਿਬੜ ਜਾਣਾ ਏ, ਸਟੈਪ ਬਾਏ ਸਟੈਪ। ਫਿਰ ਅਗਰ 20 ਫੁੱਟ ਵੀ ਖਾਲ ਨਿਕਲ ਗਿਆ ਤੇ ਮੈਂ ਦਿਮਾਗ 'ਚ ਇਹ ਬਿਠਾਵਾਂ ਵੀ 20 ਫੁੱਟ ਕੰਮ ਤੇ ਨਿਬੜ ਗਿਆ ਨਾ ਮੇਰਾ, 20-20 ਫੁੱਟ ਕਰਕੇ ਸਾਰਾ ਨਿਬੜ ਜੂਗਾ। ਬਸ ਆਪਾਂ ਇੰਨੀ ਕੁ ਗੱਲ ਹੀ ਦਿਮਾਗ 'ਚ ਬਿਠਾਉਣੀ ਹੈ ਵੀ ਬੱਚੇ ਨੇ ਜਿਹੜੇ, ਬੱਚੇ ਪਤਾ ਕੀ ਸੋਚੋ, ਕੰਮ ਜਿੰਨਾ ਨਿਬੜ ਗਿਆ, ਸਿਰਫ ਮੈਂਟਲੀ ਸੋਚ ਹੀ ਚੇਂਜ ਕਰਨੀ ਹੈ। ਇਹ ਦੇਖੋ ਵੀ ਜਿੰਨਾ ਨਿਬੜ ਗਿਆ ਓਨਾ ਹੀ ਲਾਹੇ ਦਾ ਯਾਰ, ਇੰਨਾ ਤਾਂ ਨਿਬੜ ਗਿਆ ਨਾ। ਜਿਹੜਾ ਪਿਆ ਆ ਉਹਨੂੰ ਨਾ ਦੇਖੋ, ਜਿਹੜਾ ਨਿਬੜ ਗਿਆ ਉਹਨੂੰ ਦੇਖੋ। ਤੇ ਮਾਂ ਪਿਓ ਨੇ ਸਿਰਫ ਇੰਨਾ ਕੁ ਚੇਂਜ ਕਰਨਾ ਹੈ ਵੀ ਬੱਚਿਆਂ ਦੇ ਉੱਤੇ ਨਾ ਪਰਫੈਕਟ, ਹਰ ਚੀਜ਼ ਵਧੀਆ, ਨਾਪ ਤੋਲ, ਇਹਨਾਂ ਚੀਜ਼ਾਂ ਦਾ ਦਬਾਅ ਨਹੀਂ ਪਾਉਣਾ ਬਸ। ਕਿਉਂਕਿ ਬੱਚੇ ਬਚਪਨ ਦੇ ਵਿੱਚ ਵਿਗਾੜ ਵਿਗਾੜ ਕੇ ਹੀ ਕੰਮ ਸਿੱਖਦੇ ਹੁੰਦੇ ਨੇ। ਤੇ ਜੇ ਉਹਦੇ ਅੰਦਰ ਡਰ ਬਹਿ ਗਿਆ ਨਾ ਵੀ ਮੈਂ ਇਸ ਕੰਮ ਨੂੰ ਹੱਥ ਪਾਇਆ ਤੇ ਮੇਰੇ ਡੈਡੀ ਨੇ ਕਹਿ ਦੇਣਾ ਆ, ਇੰਜ ਕਰ, ਇੰਜ ਨਹੀਂ ਕਰ, ਗਲਤ ਹੋ ਗਿਆ, ਯੇ ਵੋ, ਬਸ ਫਿਰ ਕੰਮ ਨਹੀਂ ਸਿੱਖਦੇ। ਤੇ ਕੰਮ ਨੂੰ ਹੱਥ ਪਾਇਆ ਬਿਨਾਂ ਕਦੇ ਕੰਮ ਨਹੀਂ ਸਿੱਖਿਆ ਜਾ ਸਕਦਾ। ਬਸ ਪੜ੍ਹਾਈ ਦਾ ਵੀ ਇਹੀ ਏ। ਕੋਈ ਗੱਲ ਨਹੀਂ, ਬੱਚਾ ਐਤਕੀਂ ਤੀਜੇ ਨੰਬਰ ਤੇ ਆ ਗਿਆ ਏ ਤੇ ਅਗਲੀ ਵਾਰੀ ਪਹਿਲੇ ਤੇ ਵੀ ਆ ਜਾਊਗਾ। ਬਸ ਪਹਿਲੇ ਨੰਬਰ ਤੇ ਆਉਣ ਦਾ ਦਬਾਅ ਨਾ ਬਣਾਓ ਬੱਚਿਆਂ ਤੇ। ਇਹ ਜਿਹੜਾ ਪਹਿਲਾ ਨੰਬਰ ਹੈ ਨਾ, ਇਹੀ ਬੱਚਿਆਂ ਦੇ ਖੁਦਕੁਸ਼ੀ ਦਾ ਕਾਰਨ ਬਣੀ ਜਾਣ ਡਿਆ ਏ। ਇੱਕ ਨੰਬਰ ਤੇ ਤਾਂ ਇੱਕ ਬੱਚੇ ਨੇ ਆਉਣਾ, ਸਾਰਿਆਂ ਤੇ ਆ ਨਹੀਂ ਜਾਣਾ, ਹੈ ਨਾ? ਬਸ ਇੰਨੇ ਕੁ ਦਿਮਾਗ ਚੀਜ਼ਾਂ ਬਿਠਾਓ, ਥੋੜ੍ਹਾ ਠਰਮਾ ਲਿਆਓ, ਚੀਜ਼ਾਂ ਨੂੰ ਵੇਖਣ ਦਾ ਨਜ਼ਰੀਆ ਬਦਲੋ, ਹੋਰ ਕੁਛ ਨਹੀਂ ਹੈਗਾ। ਕੰਮ ਚੱਲੀ ਜਾਣੇ ਨੇ, ਦੁਨੀਆ ਨਾ ਰੁਕੀ ਏ, ਸ੍ਰਿਸ਼ਟੀ ਪੈਦਾ ਹੋਈ ਜਾਣੀ ਏ, ਇਹਦਾ ਵਿਨਾਸ਼ ਹੋਈ ਜਾਣਾ ਏ। ਤੇ ਬਸ ਸਿਰਫ ਦਿਮਾਗ 'ਚ ਥੋੜ੍ਹਾ ਠਰਮਾ ਲਿਆਓ, ਠਰਮੇ ਨਾਲ ਕੰਮ ਕਰੋਗੇ ਤੇ ਸਾਰਾ ਕੁਝ ਸੈੱਟ ਹੋ ਜਾਏਗਾ।